Kapurthala ਦੇ ਮੁਹੱਲਾ ਅਫਵਾਲਾ ਦੇ ਵਿੱਚ ਦੇਰ ਰਾਤ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਘਰ ਦੇ ਬਾਹਰ ਖੜੀ ਕਾਰ ਦਾ ਸ਼ੀਸ਼ਾ ਤੋੜ ਕੇ ਫਰਾਰ ਹੋਏ। ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਦੇ ਵੱਲੋਂ ਕਾਰ ਦੇ ਸ਼ੀਸ਼ੇ ਤੋੜਨ ਦੀ ਵੀਡੀਓ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਪੀੜਤ ਪਰਿਵਾਰ ਦੇ ਮੁਤਾਬਕ ਬੀਤੀ ਦੇਰ ਰਾਤ ਵਾਪਰੀ ਇਸ ਘਟਨਾ ਦੀ ਸ਼ਿਕਾਇਤ ਕਰਨ ਦੇ ਲਈ ਉਹ ਥਾਣਾ ਸਿਟੀ kapurthala ਪਹੁੰਚੇ, ਪਰ ਨਾ ਤਾਂ ਉਹਨਾਂ ਨੇ ਪੀੜਤਾ ਦੀ ਸ਼ਿਕਾਇਤ ਦਰਜ ਕੀਤੀ ਤੇ ਨਾ ਹੀ ਰਾਤ ਵਾਲੀ ਵਾਪਰੀ ਘਟਨਾ ਵਾਲੀ ਥਾਂ ਤੇ ਪਹੁੰਚੇ ਨੇ। ਪੀੜਤ ਪਰਿਵਾਰ ਦੇ ਮੁਤਾਬਕ ਉਹਨਾਂ ਦੇ ਰਿਸ਼ਤੇਦਾਰਾਂ ਨੇ ਪਹਿਲਾਂ ਹੀ ਉਹਨਾਂ ਦੀ ਕਾਰ ਦੀ ਤਲਾਸ਼ੀ ਲਈ ਸੀ। ਉਹਨਾਂ ਨੇ ਸ਼ੀਸ਼ੇ ਤੋੜ ਦਿੱਤੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਜਿਸ ਦੀ ਸ਼ਿਕਾਇਤ ਥਾਣਾ kapurthala ਨੂੰ ਦਿੱਤੀ ਗਈ। ਇਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਸੋ ਪੀੜਤ ਪਰਿਵਾਰ ਨੇ ਹਾਲਾਂਕਿ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਨਾਮ ਆ ਜੀ ਆਪਣਾ?
ਬਲਜੀਤ ਕੌਰ।
ਹਾਂਜੀ, ਕਿਹੜਾ ਮਹੱਲਾ ਵਾ?
ਅਰਫ ਵਾਲਾ ਮੁਹੱਲਾ।
ਹਾਂਜੀ ਮੈਡਮ, ਕੀ ਗੱਲ ਕੀ ਹੋਈ ਸੀ ਰਾਤ ਦਾ, ਕੀ ਵਾਕਿਆ ਕੀ?
ਗੱਲ ਇਹ ਸਾਰੀ ਹੋਈ ਵੀ ਰਾਤ 11:30 ਵਜੇ ਮੇਰਾ ਭਤੀਜਾ ਤੇ ਨਾਲ ਦੋ ਮੁੰਡੇ ਹੋਰ ਬੈਠੇ ਸੀ ਉਹਦੇ ਬਾਈਕ 'ਤੇ, ਤੇ ਉਹਨਾਂ ਨੇ ਆਉਂਦੇ ਹੀ ਕਾਰ ਦੇ ਉੱਤੇ ਹਮਲਾ ਕਰ ਦਿੱਤਾ। ਉਹਨਾਂ ਨੇ ਕਾਰ ਦੇ ਤਿੰਨ ਸ਼ੀਸ਼ੇ ਤੋੜ ਦਿੱਤੇ, ਬੈਕ ਸਾਈਡ ਤੇ ਦੋ ਬੈਕ ਸਾਈਡ ਵਾਲੇ।
ਨਹੀਂ ਤੇ
ਤੇ 2 ਮਹੀਨੇ ਪਹਿਲਾਂ ਵੀ ਉਹਨੇ ਸਾਡੀ ਕਾਰ ਦਾ ਤੇ ਵੱਡੀ ਗੱਡੀ ਦਾ ਵੀ ਸ਼ੀਸ਼ਾ ਤੋੜਿਆ ਸੀ।
ਕੀ ਕਾਰਨ ਕੀ ਹੈ ਲੜਾਈ ਦਾ, ਕਿ ਜਿਹੜਾ ਕਿ
ਕਾਰਨ ਸਰ ਉਹ ਕੋਈ ਰੀਜ਼ਨ ਦੱਸਦਾ ਨਹੀਂ, ਜਾਂ ਤੇ ਬੈਠ ਕੇ ਰੀਜ਼ਨ ਦੱਸ ਦੇਵੇ, ਆਪਣੀ ਪ੍ਰੋਬਲਮ ਸਾਡੇ ਨਾਲ ਸ਼ੇਅਰ ਤੇ ਕਰੇ ਵੀ ਉਸ ਪ੍ਰੋਬਲਮ ਦਾ ਅਸੀਂ ਕੋਈ ਹੱਲ ਕਰੀਏ। ਬਸ ਚੁੱਪਚਾਪ ਆ ਕੇ ਹਮਲਾ ਕਰ ਦਿੰਦਾ।
ਤੇ ਇਸ ਸੰਬੰਧੀ ਕੋਈ ਤੁਹਾਡੇ ਮਤਲਬ ਕਿ ਬ੍ਰਦਰ ਨੂੰ ਤੁਸੀਂ ਉਹਨਾਂ ਗੱਲ ਕੀਤੀ ਉਹਨਾਂ ਬ੍ਰਦਰ ਨਾਲ?
ਬ੍ਰਦਰ ਤੇ ਸਰ ਉਹਦਾ ਮਤਲਬ ਐਕਸੀਡੈਂਟ ਹੋਇਆ ਸੀਗਾ ਤੇ ਇਸ ਟਾਈਮ ਦਿਮਾਗੀ ਪੋਜੀਸ਼ਨ ਸੈੱਟ ਨਹੀਂ ਹੈਗੀ ਉਹਦੀ। ਵੀ ਉਹਨੂੰ ਮਤਲਬ ਕੁਛ ਪਤਾ ਨਹੀਂ ਲੱਗਦਾ ਕਿ ਇਹ ਕੌਣ ਹੈ ਕੌਣ ਨਹੀਂ, ਸਾਰਾ ਮਤਲਬ ਉਹਦੀ ਯਾਦਦਾਸ਼ਤ ਵੀਕ ਹੋ ਚੁੱਕੀ ਹੈ।
ਕੀ ਨਾਮ ਕੀ ਹੈ ਮੁੰਡੇ ਦਾ?
ਉਹਦਾ ਨਾਮ ਸਨੀ।
ਕੀ ਕੰਮ ਕੀ ਕਰਦਾ?
ਫ੍ਰੀ ਆ ਸਰ, ਵਿਹਲਾ, ਪਾਪਾ ਦੀ ਆਸ ਕਰਦਾ ਪਿਆ। ਪਾਪਾ ਜੌਬ ਕਰਦੇ ਆ ਆਰਸੀਐਫ ਤੇ ਆਪ ਵਿਹਲਾ।
ਨਹੀਂ ਤਾਂ ਜਿੱਦਾਂ ਕਿ ਤੁਸੀਂ ਵੀ ਸਰਕਾਰੀ ਮੁਲਾਜ਼ਮ ਹੋ, ਟੀਚਰ ਹੋ।
ਹਾਂਜੀ।
ਤਾਂ ਬਾਹਰ ਅੰਦਰ ਜਾਂਦੇ ਕਿ ਤੁਹਾਨੂੰ ਵੀ ਕਿਤੇ ਧਮਕੀ ਆਉਂਦੀ ਹੈ?
ਨਹੀਂ ਜੀ, ਮੈਨੂੰ ਨਹੀਂ, ਬਸ ਸਾਰੇ ਇਹਨਾਂ ਨੇ ਮੇਰੇ ਹਸਬੈਂਡ ਨੇ ਫੋਨ 'ਤੇ ਕਹਿ ਦਿੰਦਾ ਕਦੀ ਮੈਂ ਮੁੰਡੇ ਨੂੰ ਕਿਡਨੈਪ ਕਰ ਲੈਣਾ ਵਾ, ਤੁਹਾਡਾ ਘਰ ਨੂੰ ਅੱਗ ਲਾ ਦੇਣੀ, ਤੁਹਾਡੀ ਗੱਡੀ ਸਾੜ ਦੇਣੀ, ਇੱਦਾਂ ਦੀਆਂ ਧਮਕੀਆਂ ਦਿੰਦਾ।
ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਹੈ।
ਤਾਂ ਹੁਣ ਤੁਸੀਂ
ਸਾਡੇ ਕੋਲ ਇਹਦੇ ਬਾਰੇ ਰਿਕਾਰਡਿੰਗਾਂ ਵੀ ਹੈਗੀਆਂ ਫੋਨ ਦੇ ਵਿੱਚ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀ ਮੰਗ ਕੀ ਕਰਦੇ?
ਸਰ ਅਸੀਂ ਰਾਤੀ ਵੀ 11:30 ਵਜੇ ਗਏ ਸੀਗੇ, ਪਰ ਮੁੰਸ਼ੀ ਸਾਹਿਬ ਨੇ ਕੋਈ ਮਤਲਬ ਸੁਣਵਾਈ ਨਹੀਂ ਕੀਤੀ ਤੇ ਅਸੀਂ ਸਿਟੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਸੀ। ਉਹ ਕਹਿੰਦੇ ਸੀ ਵੀ ਮੈਂ ਮਤਲਬ ਸੁਲਤਾਨਪੁਰ ਔਨ ਡਿਊਟੀ ਆ ਤੇ ਸਵੇਰੇ ਆ ਕੇ ਤੁਹਾਡੀ ਕੰਪਲੇਂਟ ਦਰਜ ਕਰ ਲਵਾਂਗੇ, ਪਰ ਹਾਲੇ ਤੱਕ ਕੋਈ ਨਹੀਂ ਹੋਈ।
ਜਦ ਕਿ ਥਾਣਾ ਸਿਟੀ ਜਿਹੜਾ ਕਿ ਤੁਹਾਡੇ ਘਰ ਤੋਂ ਹਾਰਡਲੀ ਕਹਿ ਲਓ ਕਿ 1 ਕਿਲੋਮੀਟਰ ਵੀ ਦੂਰੀ 'ਤੇ ਨਹੀਂ ਹੈ।
1 ਕਿਲੋਮੀਟਰ ਤੋਂ ਘੱਟ ਹੀ ਹੋਏਗਾ, ਨਜ਼ਦੀਕ ਹੀ ਆ।
ਪਰ ਫੇਰ ਵੀ ਇਸ ਤਰੀਕੇ ਨਾਲ ਜੇ ਤੁਹਾਡੇ ਗੱਡੀ
ਹਾਂਜੀ, ਵੀ ਐਟ ਅ ਟਾਈਮ ਕੋਈ ਨਹੀਂ ਹਾਜ਼ਰ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੰਗ ਬਹਾਦਰ ਜੀ।
ਹਾਂਜੀ, ਕਿਹੜਾ ਮਹੱਲਾ ਵਾ?
ਅਲਫਾ ਵਾਲਾ ਮੁਹੱਲਾ ਜੀ।
ਹਾਂਜੀ, ਕੀ ਗੱਲ ਕੀ ਹੋਈ ਆ?
ਇਹ ਗੱਲ ਇਹ ਹੋਈ ਜੀ, ਮੇਰੇ ਸਾਲੇ ਦਾ ਮੁੰਡਾ ਜੀ, ਇਹ ਅੱਗੇ ਵੀ 2 ਮਹੀਨੇ ਪਹਿਲਾਂ ਸ਼ੀਸ਼ੇ ਤੋੜ ਕੇ ਗਿਆ ਸੀ। ਮੇਰੀ ਗੱਡੀ ਕਾਰ ਦੇ ਬੂਹੇ ਦੇ ਬਾਹਰ ਖੜਾ ਤੇ ਕਿਹੜਾ ਮੇਰਾ ਟਰੱਕ ਸੀ ਉਹ ਮਸੀਹ ਚੌਂਕ 'ਚ ਖੜਾ ਸੀ।
ਪਹਿਲੋਂ ਇਹਨੇ ਇੱਥੇ ਤੋੜੇ ਸ਼ੀਸ਼ੇ, ਮੁੜ ਕੇ ਮੇਰੇ ਟਰੱਕ ਦੇ ਸ਼ੀਸ਼ੇ ਤੋੜੇ। ਮੁੜ ਕੇ ਅਸੀਂ ਕੰਪਲੇਂਟ ਕਰਕੇ ਆਏ ਸੀ ਐਸਐਸਓ ਸਾਹਿਬ ਨੂੰ। ਐਸਐਸਓ ਸਾਹਿਬ ਨੇ ਮਤਲਬ ਕੀਤਾ ਉਹਨੂੰ ਫੋਨ ਤੇ ਕਿਹਾ ਵੀ 4 ਵਜੇ ਤੂੰ ਆਣ ਕੇ ਪੇਸ਼ ਹੋ। ਉਹ ਪੇਸ਼ ਤੇ ਕੀ ਹੋਣਾ ਸੀ, ਉਹਨੇ ਸ਼ਾਮਾਂ ਨੂੰ ਸਾਨੂੰ ਧਮਕੀ ਦੇ ਦਿੱਤੀ ਐਸਐਸਓ ਸਾਹਿਬ ਨੂੰ ਵੀ ਮੈਂ ਫੁੱਫੜ ਆਪਣੇ ਨੂੰ ਵੱਢਣਾ, ਇਦਾਂ ਕਰਨਾ, ਉਹ ਕਰਨਾ, ਉਹ ਕਰਨਾ। ਮੁੜ ਕੇ ਜਾ ਕੇ ਪੁੱਛਿਆ ਤੇ ਉਹ ਐਸਐਸਓ ਸਾਹਿਬ ਨੇ ਕਿਹਾ, ਮੈਂ ਮਤਲਬ ਕੀਤਾ ਵੀ ਧਮਕੀ ਉਹਨੇ ਤੇਰੇ ਬਾਰੇ ਦਿੱਤੀ ਸੀ। ਮਤਲਬ ਕੀਤਾ ਮੇਰੀ ਉੱਥੇ ਕੋਈ ਸੁਣਾਈ ਨਹੀਂ ਹੋਈ ਪਹਿਲੋਂ। ਆ 2 ਮਹੀਨਿਆਂ ਬਾਅਦ ਰਾਤ 12 ਵਜੇ ਆਣ ਕੇ ਫੇਰ ਮੇਰੀ ਕਾਰ ਦੇ ਸ਼ੀਸ਼ੇ ਤੋੜੇ ਇਹਨਾਂ ਨੇ। ਇਹ ਨੁਕਸਾਨ ਤੇ ਨੁਕਸਾਨ ਮੇਰਾ ਕਰੀ ਜਾਂਦਾ ਪਿਆ। ਜੇ ਕੋਈ ਐਬੀ ਨੈਬੀ ਹੋ ਗਈ, ਕੋਈ ਨੁਕਸਾਨ ਜ਼ਿਆਦਾ ਮੇਰਾ ਹੋ ਗਿਆ, ਮੇਰੇ ਪਰਿਵਾਰ ਨੂੰ ਵੀ ਖਤਰਾ। ਜੇ ਨੁਕਸਾਨ ਜ਼ਿਆਦਾ ਹੋਇਆ ਤੇ ਪੁਲਿਸ ਜ਼ਿੰਮੇਵਾਰੀ ਹੋਊਗੀ।
ਨਹੀਂ ਤੇ ਜਿਹੜੀ ਗੱਡੀ ਅੱਜ ਭੰਨ ਕੇ ਗਏ, ਰਾਤ ਭੰਨ ਗਏ ਕਿ ਸਵੇਰੇ?
ਹਾਂ, ਨਹੀਂ, ਇਹ ਰਾਤ 12 ਵਜੇ ਭੰਨ ਕੇ ਗਏ ਜੀ।
11:30।
ਤਾਂ ਸਵੇਰੇ ਇਸ ਸੰਬੰਧੀ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਹੈ?
ਅਸੀਂ ਰਾਤ ਹੀ ਗਏ ਸੀ ਉੱਥੇ। ਉੱਥੇ ਮੁੰਸ਼ੀ ਸਾਹਿਬ ਬੈਠੇ ਸੀ। ਅਸੀਂ ਕਿਹਾ ਆਣ ਕੇ ਮੌਕਾ ਦੇਖੋ, ਉਹ ਕਹਿੰਦੇ ਸਵੇਰੇ ਦੇਖਾਂਗੇ ਜੀ। ਮੁੜ ਕੇ ਉਲਟ ਸਗੋਂ ਮੈਨੂੰ ਧਮਕਣ ਲੱਗ ਗਏ ਮਤਲਬ।
ਨਹੀਂ ਤੇ ਸਵੇਰੇ ਕੋਈ ਪੁਲਿਸ ਆਈ?
ਨਹੀਂ, ਸਵੇਰੇ ਕੋਈ ਪੁਲਿਸ ਨਹੀਂ ਆਈ।
ਤੇ ਤੁਹਾਡੀ ਕੰਪਲੇਂਟ ਵੀ ਨਹੀਂ ਦਿੱਤੀ?
ਨਹੀਂ, ਕੰਪਲੇਂਟ ਨਹੀਂ ਅਸੀਂ ਦਿੱਤੀ। ਐਸਐਸਓ ਸਾਹਿਬ ਨੂੰ ਮੈਂ 12 ਵਜੇ ਰਾਤ ਫੋਨ ਕੀਤਾ ਸੀ, ਉਹ ਕਹਿੰਦੇ ਸੀ ਅਸੀਂ ਸੁਲਤਾਨਪੁਰ ਡਿਊਟੀ ਲੱਗੀ ਹੈ ਜੀ ਸਾਡੀ, ਸਵੇਰੇ ਅਸੀਂ ਆਉਣਾ, ਸਵੇਰੇ ਤੁਸੀਂ ਨਵੀਂ ਕੰਪਲੇਂਟ ਦੇ ਦਿਓ।
ਠੀਕ ਆ। ਤਾਂ ਕੀ ਨਾਮ ਕੀ ਹੈ ਜਿਹੜੇ ਬੰਦੇ ਵੱਲੋਂ ਕਹਿ ਲਓ ਕਿ ਤੁਹਾਡੇ ਤੇ ਤਾਂ ਜਾਂ ਤੁਹਾਡੇ ਗੱਡੀਆਂ 'ਤੇ ਹਮਲਾ ਕੀਤਾ ਜਾਂਦਾ ਵਾ?
ਉਹ ਸਨੀ ਹੈ ਜੀ, ਸਮੇਤ ਸਿੰਘ ਸਨੀ, ਮੇਰੇ ਸਾਲੇ ਦਾ ਮੁੰਡਾ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਕੋਚ ਫੈਕਟਰੀ ਦੇ ਅੰਦਰ ਰਹਿੰਦੇ ਜੀ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀ ਮੰਗ ਕੀ ਕਰਦੇ?
ਮੰਗ ਇਹੀ ਹੱਕ ਮੰਗਦੇ ਆ ਜੀ ਆਪਣਾ। ਇਹ ਨੁਕਸਾਨ ਦੇ ਨੁਕਸਾਨ ਕਰੀ ਜਾਂਦੇ, ਕੋਈ ਉਹੋ ਜਿਹਾ ਮੇਰਾ ਨੁਕਸਾਨ ਕਰ ਦੇਣਗੇ, ਇਹ ਭਰ ਭਰ ਦੇਣਗੇ ਮੇਰਾ।
ਅਸੀਂ ਵੀ ਸਕੂਲੋਂ ਮਤਲਬ ਘਰੋਂ ਬਾਹਰ ਜਾਣਾ ਹੁੰਦਾ।
ਮੇਰੀ ਘਰ ਵਾਲੀ ਇਹ ਕਿਹੜੀ ਸਰਕਾਰੀ ਨੌਕਰੀ ਕਰਦੀ ਹੈ, ਉਹ ਸਕੂਲੋਂ ਆਉਂਦੀ ਹੈ, ਨਿਆਣਾ ਮੇਰਾ ਨਾਲ ਹੁੰਦਾ। ਜੇ ਕੋਈ ਨੁਕਸਾਨ ਹੋ ਗਿਆ, ਇਹ ਜ਼ਿੰਮੇਵਾਰ ਪੁਲਿਸ ਹੋਊਗੀ।